ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡੇ ਆਪਣੇ ਚੈਨਲ ਦਾ ਚੈਨਲ ਵਿੱਚ। ਹੋਪ ਕਰਦੇ ਹਾਂ ਸਾਰੇ ਵਧੀਆ ਹੋਣਗੇ ਤੇ ਤੁਹਾਨੂੰ ਸਾਡੇ ਸਾਰੇ ਵੀਡੀਓ ਪਸੰਦ ਆ ਰਹੇ ਹੋਣਗੇ। ਜਿਹੜੀ ਅੱਜ ਤੁਹਾਡੇ ਲਈ ਅਸੀਂ ਵੀਡੀਓ ਲੈ ਕੇ ਆਏ, ਪ੍ਰਿੰਟ ਸੂਟਾਂ ਦੇ ਲੈ ਕੇ ਆਏ ਜੀ। ਔਰਗੈਂਜਾ ਦਾ ਸਟੱਫ ਹੈ, ਬਹੁਤ ਫਾਈਨ ਵਾਲਾ ਸਟੱਫ ਹੈ, ਬਿਲਕੁਲ ਸੌਫਟ ਹੈ ਜੀ। ਇਹ ਵਾਲਾ ਸਟੱਫ ਬਿਲਕੁਲ ਸੌਫਟ ਹੈ ਤੇ ਇਹ ਆਪਾਂ ਅਲੱਗ-ਅਲੱਗ ਕਲਰਾਂ 'ਚ ਲੈ ਕੇ ਆਏ ਹਾਂ, ਪ੍ਰਿੰਟ 'ਚ ਲੈ ਕੇ ਆਏ ਹਾਂ। ਇਹ ਆਪਾਂ ਸ਼ਰਟ ਰੱਖਾਂਗੇ ਜੀ। ਸ਼ਰਟ ਦੇ ਨਾਲ ਆਪਾਂ ਇਹ ਬਾਟਮ ਬਹੁਤ ਪਿਆਰੀ ਲੱਗ ਰਹੀ ਹੈ ਔਰਗੈਂਜਾ ਦੇ ਨਾਲ, ਮਸਲੀਨ ਦੀ ਬਾਟਮ ਹੈ। ਜੇਕਰ ਤੁਸੀਂ ਇਹਦੇ ਨਾਲ ਦੀ ਸੇਮ ਕਰੇਪ ਦੀ ਕਰਾਉਣਾ ਚਾਹੁੰਦੇ ਹੋ, ਉਹ ਵੀ ਹੋ ਸਕਦੀ ਹੈ। ਜਿਹੜੀ ਇਹ ਕੁਆਲਿਟੀ ਆਪਣੀ ਫਾਈਨ ਵਾਲੀ ਹੈ, ਵਧੀਆ ਵਾਲੀ ਹੈਗੀ। ਇਹ ਬਹੁਤ ਪਿਆਰਾ ਲੱਗ ਰਿਹਾ ਜੀ, ਇਸ ਦੇ ਨਾਲ ਕੰਟਰਾਸਟ ਪਿਆਰਾ ਲੱਗ ਰਿਹਾ। ਇਹਦੇ ਵਿੱਚ ਆਪਣੇ ਕੋਲ ਤਿੰਨ ਕਲਰ ਨੇ ਜੀ। ਆਪਣਾ ਇਹ ਵਾਲਾ ਕਲਰ ਆ ਗਿਆ ਤੇ ਇਹਦੇ ਤੇ ਆਪਾਂ ਨੇ ਵਰਕ ਕਰਵਾਉਣਾ ਹੋਵੇ ਕਿਵੇਂ ਦਾ ਵੀ, ਇਸ ਕਲਰ ਦਾ, ਮਸਟਰਡ ਕਲਰ ਦਾ, ਜਿਵੇਂ ਪੈਰਟ ਕਲਰ ਦਾ, ਮਸਟਰਡ ਕਲਰ ਦਾ ਆਪਾਂ ਇਹਦੇ ਤੇ ਵਰਕ ਕਰਾ ਸਕਦੇ ਹਾਂ ਜੀ, ਉਹ ਆਪਣੀ ਪਸੰਦ ਹੋਊਗੀ। ਤੇ ਇਹ ਵਾਲਾ ਕਲਰ ਆ ਗਿਆ ਜੀ। ਇਹ ਤਿੰਨਾਂ ਦੇ ਨਾਲ ਸੇਮ ਕੰਟਰਾਸਟ ਚੱਲ ਰਿਹਾ ਹੈ। ਜੇਕਰ ਤੁਸੀਂ ਸੇਮ ਡਿਟੋ ਕਲਰ ਕਰਵਾਉਣਾ ਚਾਹੁੰਦੇ ਹੋ, ਉਹ ਆਪਣਾ ਕਰੇਪ 'ਚ ਹੋਊਗਾ ਜੀ ਜਾਂ ਮਸਲੀਨ 'ਚ ਡਾਈ ਹੋ ਜਾਊਗਾ। ਤੇ ਇਹ ਵਾਲਾ ਵੀ ਬਹੁਤ ਪਿਆਰਾ ਲੱਗ ਰਿਹਾ ਜੀ। ਬਹੁਤ ਵਧੀਆ ਸੂਟ ਬਣਦੇ ਨੇ ਇਹਨਾਂ ਦੇ। ਉਸ ਤੋਂ ਬਾਅਦ ਆ ਗਿਆ ਜੀ ਆਪਣਾ ਇਹ ਵਾਲਾ ਪ੍ਰਿੰਟ। ਇਹਦੇ ਨਾਲ ਆਪਾਂ ਕਰੇਪ ਦੀ ਬਾਟਮ ਡਾਈ ਕਰਵਾਉਣੀ ਹੈ ਜੀ, ਇਹ ਵਾਲੀ। ਇਹ ਵੀ ਬਹੁਤ ਪਿਆਰਾ ਸਟੱਫ ਹੈ ਜੀ। ਇਹਦੇ ਨਾਲ ਤੇ ਆਪਣੇ ਸੂਟ ਕਾਫੀ ਸੇਲ ਹੋਏ ਨੇ, ਬਹੁਤ ਸਭ ਨੂੰ ਪਸੰਦ ਆਉਂਦਾ ਜੀ ਇਹ ਵਾਲਾ ਸਟੱਫ। ਸਾਰੇ ਵਧੀਆ ਐਸਕੇ ਦੀ ਆਪਣਾ ਜਿਹੜਾ ਇਹ ਔਰਗੈਂਜਾ ਲੱਗੀ ਹੋਈ ਹੈ ਜੀ, ਬ੍ਰਾਂਡ ਤੁਸੀਂ ਵੇਖ ਸਕਦੇ ਹੋ। ਇਹ ਵਾਰ ਵੀ ਔਰਗੈਂਜਾ ਦੀ ਸ਼ਰਟ ਆ ਗਈ ਜੀ। ਇਹਦੇ ਨਾਲ ਆਪਾਂ ਫਰੋਜੀ ਕਲਰ ਦੀ ਬਾਟਮ ਲਗਾਉਣੇ ਤੇ ਉੱਪਰ ਜਿਵੇਂ ਪਰਪਲ ਕਲਰ ਦਾ ਜੋ ਵੀ ਹੈ ਵਰਕ ਕਰਵਾਉਣਾ ਜੀ ਇਹਦੇ ਨਾਲ। ਇਹਦੇ ਨਾਲ ਆਪਾਂ ਮਹਿੰਦੀ ਕਲਰ ਬਹੁਤ ਪਿਆਰਾ ਲੱਗਦਾ ਜੀ। ਮਹਿੰਦੀ ਕਲਰ, ਇਹ ਵਾਲਾ ਡਾਰਕ ਮਹਿੰਦੀ ਕਲਰ ਬਹੁਤ ਸੋਹਣਾ ਲੱਗਦਾ ਜੀ। ਇਹ ਆਪਣੀ ਪਿੰਕ ਪਿੰਕ ਦੇ ਨਾਲ ਕੁਛ ਆਪਾਂ ਨੇ ਵਰਕ ਕਰਾ ਕੇ ਜੀ ਸਟਿਚਿੰਗ ਕਰਵਾਈ ਹੈ। ਹੋ ਸਕੇ ਤਾਂ ਆਪਾਂ ਉਹਨਾਂ ਦੀ ਵੀਡੀਓ ਲੈ ਕੇ ਆਵਾਂਗੇ। ਇਹ ਕਲਰ ਦੇ ਆਪਾਂ ਬਾਟਮ ਬਣਾਉਣੇ ਉੱਪਰ ਵਰਕ ਕਰ ਦਿਆਂਗੇ।
ਇੱਕ ਵਾਲਾ ਆਪਣਾ ਇਹ ਵਾਲਾ ਸਟੱਫ ਆ ਗਿਆ। ਇਹਦੇ ਨਾਲ ਵੀ ਆਪਣੇ ਕੋਲ ਵਰਕ ਹੋ ਚੁੱਕੇ ਨੇ ਸਾਰੇ ਸਲਵਾਰਾਂ ਲਗਭਗ, ਤੇ ਨਾਲ ਦੀ ਨਾਲ ਜਾ ਵੀ ਰਹੇ ਨੇ। ਜੇ ਸਾਨੂੰ ਮੌਕਾ ਮਿਲਿਆ, ਅਸੀਂ ਤੁਹਾਡੇ ਲਈ ਜ਼ਰੂਰ ਵਰਕ ਵਾਲੀ ਵੀਡੀਓ ਲੈ ਕੇ ਆਵਾਂਗੇ। ਇਹਦੇ ਨਾਲ ਪਈ ਵਾਲਾ ਪੈਰਟ ਜਾਈ ਵਾਲਾ ਕਲਰ ਬਹੁਤ ਪਿਆਰਾ ਉੱਠਦਾ ਜੀ। ਆਪਾਂ ਇਹਦੇ ਨਾਲ ਸੇਮ ਇਹ ਕਲਰ ਦੇ ਕਰਵਾ ਕੇ ਵਰਕ ਕਰਵਾਏ ਜੀ। ਦੋ ਕਲਰ ਦਾ ਆਪਣੇ ਉਹਦੇ ਵਿੱਚ ਵਰਕ ਕਰਵਾਇਆ। ਜੇਕਰ ਤੁਸੀਂ ਪਲੇਨ ਬਾਟਮ ਰੱਖਣਾ ਚਾਹੁੰਦੇ ਹੋ, ਪਲੇਨ ਵੀ ਰੱਖ ਸਕਦੇ ਹੋ, ਤੇ ਜੇਕਰ ਤੁਸੀਂ ਆਲ ਓਵਰ ਸੂਟ ਲੈਣਾ ਚਾਹੁੰਦੇ ਹੋ ਸਾਡੇ ਤੋਂ, ਤੁਸੀਂ ਆਲ ਓਵਰ ਸੂਟ ਵੀ ਲੈ ਸਕਦੇ ਹੋ। ਜਿਵੇਂ ਤੁਹਾਨੂੰ ਪਸੰਦ ਤੁਸੀਂ ਲੈ ਸਕਦੇ ਹੋ। ਜਿਹੜਾ ਸਾਡਾ ਨੰਬਰ ਹੈ, ਉਹ ਸਕਰੀਨ ਤੇ ਸ਼ੋ ਹੋ ਰਿਹਾ ਹੈਗਾ, ਤੇ ਪਲੀਜ਼ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਜੀ, ਤੇ ਸਾਡੇ ਤੋਂ ਸੂਟ ਲੈ ਸਕਦੇ ਹੋ। ਧੰਨਵਾਦ ਜੀ।